ਜੀ, ਇਹ ਕਲਾਸਿਕ ਹੈ 350। ਇਹਦਾ ਪ੍ਰਾਈਸ ਪਹਿਲੇ 2,29,700 ਸੀਗਾ,
2,29,000।
700 ਸੀਗਾ ਇਹਦੀ ਪ੍ਰਾਈਸ, ਅੱਜ ਇਹ 2,11,000 ਦਾ।
ਜੀ ਜੀ।
ਇਹ ਵਾਲਾ ਜਿਹੜਾ ਕਲਾਸਿਕ ਹੈ ਜੀ, ਗਨ ਗ੍ਰੇ, ਇਹਦੀ ਵੀ 2,29,700 ਸੀਗੀ, ਇਹ ਵੀ 2.11 ਦਾ ਆ ਗਿਆ।
ਇਹ ਕਲਾਸਿਕ ਹੈ। ਹਾਂ ਹਾਂ।
ਅਗਰ ਤੁਸੀਂ ਇਹ ਮਾਡਲ ਦੇਖੋਗੇ, 2,18,700 ਦਾ ਸੀ, ਇਹ 2,02,000 ਦਾ ਆ ਗਿਆ।
ਹੂੰ
ਗਵਰਨਮੈਂਟ ਦੀ ਜਿਹੜੀ ਉਹਨਾਂ ਨੇ ਤੋਹਫਾ ਦਿੱਤਾ ਲੋਕਾਂ ਨੂੰ 10% ਦਾ, ਮਹਿੰਗਾਈ ਘਟੀ ਹੈ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਹਿੰਗਾਈ ਘਟਾਵਾਂਗੇ, ਗਵਰਨਮੈਂਟ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ।
ਹੂੰ
ਸਾਡੇ ਸ਼ੋਅਰੂਮ 'ਚ ਅਸੀਂ ਸਵੇਰੇ 6 ਵਜੇ ਦੇ ਆਏ ਹੋਏ ਹਾਂ, ਤੁਸੀਂ ਸ਼ੋਅਰੂਮ ਦੇਖ ਸਕਦੇ ਹੋ, ਰਸ਼ ਹੀ ਰਸ਼ ਹੈ, ਅੰਦਰ ਵੀ ਤੇ ਬਾਹਰ ਵੀ, ਦੋਨੋਂ ਪਾਸੇ ਰਸ਼ ਹੈ।
ਹੂੰ
ਜਿਹੜੇ ਸੈਕਿੰਡ ਹੈਂਡ ਦੇ ਕਸਟਮਰ ਹੈ, ਉਹ ਵੀ ਨਵੀਂ ਲੈਣ ਆ ਰਹੇ ਹੈ, ਕਿਉਂਕਿ 15 ਤੋਂ 20 ਹਜ਼ਾਰ ਰੁਪਇਆ ਗੱਡੀ ਸਸਤੀ ਹੋ ਗਈ।
ਹੂੰ। ਕੇਂਦਰ ਸਰਕਾਰ ਦੇ ਵੱਲੋਂ GST ਦੇ ਵਿੱਚ ਬਹੁਤ ਵੱਡੀ ਕਟੌਤੀ ਕੀਤੀ ਗਈ। ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਾਈਵ ਵੀ ਆਉਂਦੇ ਆ ਔਰ ਲੋਕਾਂ ਨੂੰ ਇਸ ਗੱਲ ਦਾ ਤੋਹਫਾ ਦਿੰਦੇ ਆ ਕਿ ਸਲੈਬ ਘਟ ਗਏ। ਉਸ ਦੇ ਵਿੱਚ ਬਹੁਤ ਸਾਰੀ ਜਿਹੜੀ ਮਹਿੰਗਾਈ ਸੀ ਉਹ ਘਟਣ ਦੇ ਦਾਅਵੇ ਜਿਹੜੇ ਨੇ ਉਹ ਕੇਂਦਰ ਦੀ ਸਰਕਾਰ ਨੇ ਕੀਤੇ ਆ। ਅਸੀਂ ਇਸ ਵੇਲੇ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਰਾਇਲ ਐਨਫੀਲਡ ਦੇ ਇੱਕ ਸ਼ੋਰੂਮ ਦੇ ਵਿੱਚ ਆ ਔਰ ਇੱਥੇ ਅਸੀਂ ਇਹ ਪਤਾ ਕਰਨ ਪਹੁੰਚੇ ਆ ਕਿ ਜਿਹੜੇ ਬੁਲਟ ਹੈ ਜਾਂ ਮੋਟਰਸਾਈਕਲ ਆ, ਜਿਹੜੇ ਵਹੀਕਲ ਤੁਸੀਂ ਖਰੀਦਣੇ ਆ, ਉਹ ਕਿੰਨੇ ਕੁ ਸਸਤੇ ਹੋਏ ਆ। ਤੁਹਾਨੂੰ ਆਲੇ ਦੁਆਲੇ ਦੀ ਇੱਕ ਪਹਿਲਾਂ ਤਸਵੀਰ ਇਧਰੋਂ ਦਿਖਾਈਏ ਤਾਂ ਲੋਕ ਜਿਹੜੇ ਨੇ ਉਹ ਬੁਲਟ ਲੈਣ ਦੇ ਲਈ ਇੱਥੇ ਉਤਾਵਲੇ ਹੋਏ ਪਏ ਨੇ। ਰੇਟ ਘਟੇ ਆ, ਰੇਟ ਘਟੇ ਹੋਏ ਨੇ ਔਰ ਅਸੀਂ ਇਸ ਬਾਬਤ ਗੱਲਬਾਤ ਵੀ ਕਰਾਂਗੇ। ਸ਼ੋਰੂਮ ਦੇ ਵਿੱਚ ਵੱਡਾ ਇਕੱਠ ਹੋਇਆ ਪਿਆ। ਸਰ ਸਾਡੇ ਨਾਲ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਓਬਰਾਏ ਹੈ ਜੀ, ਮੈਂ ਮਨਮੋਹਨ ਆਟੋ ਸਟੋਰ ਦਾ ਪ੍ਰੋਪਰਾਈਟਰ ਹਾਂ ਜੀ, ਔਰ ਮੇਰੀ ਇਹ ਕੰਪਨੀ 1957 ਤੋਂ ਹੈਗੀ ਹੈ।
ਓਬਰਾਏ ਸਾਹਿਬ, ਆਮ ਨਾਲੋਂ ਇਕੱਠ ਜ਼ਿਆਦਾ ਅੱਜ? ਜੀ ਜੀ।
ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦਾ ਜੀ, ਮੇਰੇ ਗ੍ਰੈਂਡਫਾਦਰ ਨੇ ਸਟਾਰਟ ਕੀਤੀ ਸੀ ਤੇ ਹੁਣ 83 'ਚ ਮੈਂ ਆਪਣੇ ਫਾਦਰ ਨੂੰ ਜੁਆਇਨ ਕੀਤਾ ਸੀ, ਹੁਣ ਮੇਰੇ ਬੇਟੇ ਨੇ ਜੁਆਇਨ ਕੀਤਾ ਹੈ।
ਹੂੰ
ਇਹ ਜਿਹੜੀ ਕੰਪਨੀ, ਮੈਂ ਇੰਨਾ ਰਸ਼ ਫਸਟ ਨਵਰਾਤਰੇ ਤੇ ਕਦੀ ਨਹੀਂ ਦੇਖਿਆ, because of ਕਿ ਗਵਰਨਮੈਂਟ ਦੀ ਜਿਹੜੀ ਉਹਨਾਂ ਨੇ ਤੋਹਫਾ ਦਿੱਤਾ ਲੋਕਾਂ ਨੂੰ 10% ਦਾ, ਮਹਿੰਗਾਈ ਘਟੀ ਹੈ।
ਹੂੰ
ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਹਿੰਗਾਈ ਘਟਾਵਾਂਗੇ, ਗਵਰਨਮੈਂਟ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ।
ਹੂੰ ਹੂੰ
ਉਹਦੇ ਕਰਕੇ ਸਾਡੇ ਸ਼ੋਅਰੂਮ 'ਚ ਅਸੀਂ ਸਵੇਰੇ 6 ਵਜੇ ਦੇ ਆਏ ਹੋਏ ਹਾਂ, ਤੁਸੀਂ ਸ਼ੋਅਰੂਮ ਦੇਖ ਸਕਦੇ ਹੋ, ਰਸ਼ ਹੀ ਰਸ਼ ਹੈ, ਅੰਦਰ ਵੀ ਤੇ ਬਾਹਰ ਵੀ, ਦੋਨੋਂ ਪਾਸੇ ਰਸ਼ ਹੈ।
ਹੂੰ।
ਔਰ ਸਾਡਾ ਜਿਹੜਾ ਸਾਰਾ ਸਟਾਫ,
ਆਪਾਂ ਇਸ ਵੇਲੇ ਗੱਲ ਲਗਭਗ ਅੱਧਾ ਦਿਨ ਲੰਘ ਗਿਆ, ਅੱਧੇ 2 ਵੱਜ ਗਏ।
2 ਵੱਜ ਗਏ ਆ ਜੀ,
ਅੱਧੇ ਦਿਨ ਤੱਕ ਅਪਰੋਕਸੀਮੇਟਲੀ ਕਿੰਨੀਆਂ ਸੇਲ ਹੋ ਗਈਆਂ?
30 ਤੋਂ 35 ਅਸੀਂ ਗੱਡੀਆਂ ਡਿਲੀਵਰ ਕਰ ਚੁੱਕੇ ਹਾਂ ਜੀ, ਕਿਉਂਕਿ ਹਰ ਗੱਡੀ ਦੀ ਪਹਿਲੇ ਆਮ ਔਸਤ ਅਸੀਂ 15, 20, 25 ਵੇਚਦੇ ਸੀਗੇ।
ਪਹਿਲਾਂ ਆਮ ਔਸਤ ਕਿੰਨੀ ਰਹੀ ਤੁਹਾਡੀ?
ਅੱਜ ਸ਼ਾਮ ਤੱਕ ਸਾਡਾ, ਅਸੀਂ ਵੀ ਨਹੀਂ ਸੋਚ ਰਹੇ ਕਿ ਕਿੰਨੀ ਵਿਕ ਪਾਏਗੀ ਸਾਨੂੰ, ਕਿਉਂਕਿ ਅਸੀਂ ਜਿੰਨੀ ਬਿਲਿੰਗ ਕਰ ਪਾਓ, 2-3 ਗੁਣਾ ਵੱਧ ਜਾਏਗੀ, ਕਿਉਂਕਿ ਜਿਹੜੇ ਸੈਕਿੰਡ ਹੈਂਡ ਦੇ ਕਸਟਮਰ ਹੈ, ਉਹ ਵੀ ਨਵੀਂ ਲੈਣ ਆ ਰਹੇ ਹੈ, ਕਿਉਂਕਿ 15 ਤੋਂ 20 ਹਜ਼ਾਰ ਰੁਪਇਆ ਗੱਡੀ ਸਸਤੀ ਹੋ ਗਈ ਹੈ ਔਰ ਇਹ ਇੱਕ ਹਰ ਆਦਮੀ ਦੀ ਰੀਚ ਵਿੱਚ ਜਾ ਰਹੀ।
3 ਗੁਣਾ ਲਗਭਗ, 4 ਗੁਣਾ ਦੇ ਕਰੀਬ। ਹੂੰ ਹੂੰ, ਠੀਕ ਹੈ। ਅੱਛਾ, ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਇਹਨਾਂ ਬਾਰੇ ਸਮਝਾਓ ਸਾਨੂੰ ਥੋੜਾ ਜਿਹਾ।
ਮੈਂ ਦੱਸਦਾ ਜੀ, ਇਹ ਕਲਾਸਿਕ ਹੈ 350, ਇਹਦਾ ਪ੍ਰਾਈਸ ਪਹਿਲੇ 2,29,700 ਸੀਗਾ,
ਹੂੰ 2,29,000।
700 ਸੀਗਾ ਇਹਦੀ ਪ੍ਰਾਈਸ, ਅੱਜ ਇਹ 2,11,000 ਦਾ ਹੋ ਗਿਆ।
ਜੀ ਜੀ 2,11,000 ਦਾ, ਅਪਰੋਕਸੀਮੇਟਲੀ 14-15 ਹਜ਼ਾਰ ਰੁਪਏ, 18,000 ਰੁਪਏ।
ਇਹਦੇ ਅੰਦਰ 18,000 ਰੁਪਏ ਦਾ ਕਰੀਬ 18 18.5 ਪ੍ਰਾਈਸ ਰਿਡਿਊਸ ਹੋਇਆ ਹੈ।
ਹੂੰ
ਔਰ ਅਗਰ ਤੁਸੀਂ ਗੱਲ ਕਰੋ ਅੰਦਰ, ਮੈਂ ਤੁਹਾਨੂੰ ਦਿਖਾਣਾ ਜੀ, ਬਾਕੀ ਜਿੰਨੇ ਵੀ ਮਾਡਲ ਹੈ ਸਾਡੇ, ਉਹ ਸਾਡੇ 22,000 ਤੋਂ 22,000 ਤੱਕ ਪ੍ਰਾਈਸਿਸ ਡਾਊਨ ਆਏ ਆ ਜੀ, 15,000 ਤੋਂ 22,000।
ਹੂੰ ਹੂੰ ਮਤਲਬ ਸੀਸੀ ਦੇ ਹਿਸਾਬ ਨਾਲ ਵੀ ਹੈ, 350 ਸੀਸੀ ਤੋਂ ਥੱਲੇ ਜਿੰਨੇ ਹਾਂ।
ਸੀਸੀ 650 ਸੀਸੀ ਦਾ ਰੇਟ ਵਧਿਆ, ਉਹਨਾਂ ਦਾ ਜਿਹੜਾ ਹੈ 27 28,000 ਰੁਪਏ ਰੇਟ ਵੱਧ ਚੁੱਕਿਆ, ਕਿਉਂਕਿ ਉਹਦੇ ਤੇ ਪਹਿਲੇ 31% ਸੀਗਾ ਜੀ GST, ਹੁਣ ਇਹ ਸਾਰੇ 350 ਸੀਸੀ, ਇਹ 650 ਹੈ ਜੀ।
ਇਹ ਸਾਰੇ ਕਿੰਨੇ ਸੀਸੀ ਨੇ? 350। ਇਹ 650 ਹੈ, ਇਹ ਮਹਿੰਗਾ ਹੋਊਗਾ ਕਿਉਂਕਿ ਇਹਦੇ ਤੇ 40% ਹੈ, 40% ਹੈ ਤੇ GST ਹੈ।
ਇਹ 650 ਇਹ ਮਹਿੰਗਾ ਹੋ ਗਿਆ ਜੀ, ਇਹ 40% ਟੈਕਸ ਹੋ ਗਿਆ। ਹਾਂਜੀ, ਇਹ ਪਹਿਲੇ 31 ਤੋਂ 40 ਆ ਗਿਆ ਤੇ ਇਹ
ਇਹਨਾਂ ਦੇ ਰੇਟ ਵੀ ਮਤਲਬ ਅਪਰੋਕਸੀਮੇਟਲੀ ਜੇਕਰ ਆਪਾਂ ਮੰਨੀਏ ਤਾਂ 15,000 ਤੋਂ ਲੈ ਕੇ 20,000 ਦੇ ਵਿੱਚ ਵਿੱਚ
20,000 ਦੇ ਵਿੱਚ ਵੀ 22,000 ਤੱਕ ਸਾਡੇ ਡਾਊਨ ਆਏ ਆ।
ਡਾਊਨ ਆਏ ਹੋਏ ਆ। ਇਹਨਾਂ ਦੇ ਰੇਟ ਇਹ ਸਟੈਂਡਰਡ ਹੈ, ਇਹ ਕਲਾਸਿਕ ਹੈ।
ਮੈਂ ਦੱਸ ਦੇਣਾ ਜੀ, ਇਹ ਵਾਲਾ ਜਿਹੜਾ ਕਲਾਸਿਕ ਹੈ ਜੀ, ਗਨ ਗ੍ਰੇ, ਇਹਦੀ ਵੀ 2,29,700 ਸੀਗੀ, ਇਹ ਵੀ 2.11 ਦਾ ਆ ਗਿਆ।
ਹਾਂ ਹਾਂ
ਅਗਰ ਤੁਸੀਂ ਇਹ ਮਾਡਲ ਦੇਖੋਗੇ, 2,18,700 ਦਾ ਸੀ, ਇਹ 2,02,000 ਦਾ ਆ ਗਿਆ।
2,02,000 ਦਾ ਆ ਗਿਆ ਮਤਲਬ।
ਹਾਂਜੀ, ਮਤਲਬ ਕਸਟਮਰ ਵਾਸਤੇ ਵਿਨ ਵਿਨ ਪੋਜੀਸ਼ਨ ਹੈ। ਔਰ ਇਹਦੇ ਵਿੱਚ ਜਿਹੜਾ ਵੀ ਗਵਰਨਮੈਂਟ ਨੇ ਬੈਨੀਫਿਟ ਦਿੱਤਾ, ਸਾਡੀ ਕੰਪਨੀ ਨੇ 100% ਕਸਟਮਰ ਨੂੰ ਪਾਸ ਔਨ ਕੀਤਾ ਹੈ।
ਇਹ ਅੱਜ ਤੋਂ ਲਾਗੂ ਹੋਏ ਨੇ।
ਇਹ ਅੱਜ ਸਵੇਰੇ ਤੋਂ ਲਾਗੂ ਹੈ ਜੀ।
ਹਾਂ
ਅੱਜ ਤੁਸੀਂ ਸ਼ੋਰੂਮ ਦੇ ਅੰਦਰ ਦਾ ਰਸ਼ ਦੇਖ ਸਕਦੇ ਹੋ।
ਹਾਂ ਹਾਂ ਹਾਂ
ਅਸੀਂ ਸਵੇਰੇ 6 ਵਜੇ ਦੇ ਸਾਡੇ ਸ਼ੋਰੂਮ 'ਚ ਜਿਹੜੇ ਆਏ ਹੋਏ ਆ ਸਾਡਾ ਤੁਸੀਂ।
ਆਪਾਂ ਆਜੋ ਅੱਗੇ ਅੱਗੇ ਜਿਹੜਾ ਹੈ ਉਹ ਦਿਖਾਉਂਦੇ ਵੀ ਆ ਕਿ ਇਹ ਦੇਖੋ ਕਿ ਲੋਕ ਜਿਹੜੇ ਨੇ ਉਹ ਖਰੀਦਣ ਦੇ ਲਈ ਉਤਾਵਲੇ ਆ। ਦੇਖੋ, ਇਧਰਲੇ ਪਾਸੇ ਇਹਨਾਂ ਦਾ ਲੋਨ ਵਗੈਰਾ ਦਾ ਕੰਮ ਚੱਲ ਰਿਹਾ। ਲੋਕ ਜਿਹੜੇ ਬੁਲਟ ਖਰੀਦਣ ਦੇ ਲਈ ਆਏ ਹੋਏ ਆ, ਉਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਸੀ, ਇਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਹਿ ਰਹੇ ਨੇ ਕਿ ਲੋਕਾਂ ਦੇ ਵਿੱਚ ਇੱਕ ਵੱਖਰਾ ਜਿਹੜਾ ਰੁਝਾਨ ਵੇਖਣ ਨੂੰ ਮਿਲਿਆ, ਉਹ ਕਿਉਂ ਵੇਖਣ ਨੂੰ ਮਿਲਿਆ?
ਹੈਲੋ, क्या ਹਾਲ ਹੈ? ਠੀਕ ਹੈ।
15 ਤੋਂ 18,000 ਰੁਪਇਆ ਰੇਟ ਘੱਟ ਹੋਏ ਨੇ। ਇਹ ਲੋਨ ਸੈਕਸ਼ਨ ਆ ਤੁਹਾਡਾ?
ਔਰ ਹਾਂਜੀ, ਨਹੀਂ, ਲੋਨ ਸੈਕਸ਼ਨ ਉੱਪਰ ਹੈ ਜੀ, ਉਹ ਵੀ ਫੁੱਲ ਹੈ ਇਸ ਟਾਈਮ, ਅਤੇ ਨੀਚੇ ਇਹ this is billing section ਤੇ ਡਿਲੀਵਰੀ ਸੈਕਸ਼ਨ ਹੈ, ਇਹ ਸਾਰਾ ਫੁੱਲ ਹੈ।
ਠੀਕ ਹੈ।
ਔਰ ਬਾਹਰ ਲੋਕੀ ਅਗਰ ਤੁਸੀਂ ਦਿਖਾਓ, ਇਹ ਸਾਰੇ ਕਸਟਮਰ ਹੈ ਜੀ, ਬਾਹਰ ਵੀ ਦੇਖੋਗੇ ਤੁਸੀਂ।
ਇਹ ਕਸਟਮਰ ਨੇ ਸਾਰੇ ਜੀ? ਬੁਲਟ ਲੈਣ ਆਏ ਹੋ ਵੀਰ?
ਹਾਂਜੀ ਹਾਂਜੀ।
ਕਿੱਥੋਂ ਆਏ ਹੋ?
ਮੈਂ PGI ਤੋਂ।
PGI ਤੋਂ।
ਹਾਂਜੀ ਹਾਂਜੀ।
ਅੱਛਾ, ਰੇਟ ਸਸਤਾ ਹੋਇਆ ਤਾਂ ਲੈਣ ਆਏ ਹੋ?
ਹਾਂਜੀ, ਇਸੇ ਕਰਕੇ ਆਏ ਨੇ। ਹਾਂਜੀ।
ਕਿੰਨਾ ਕੁ ਫਾਇਦਾ ਹੋ ਰਿਹਾ?
ਔਰ ਇਹ 15-16 ਹਜ਼ਾਰ ਦਾ ਫਾਇਦਾ।
15-16 ਹਜ਼ਾਰ ਦਾ ਖਰੀਦ ਚੁੱਕੇ ਹੋ?
ਹਾਂਜੀ ਹਾਂਜੀ ਹਾਂਜੀ, ਬਸ ਆਉਣ ਵਾਲਾ ਹੈ। ਹਾਂਜੀ ਹਾਂਜੀ ਹਾਂਜੀ।
ਅੱਛਾ, ਆਉਣ ਵਾਲਾ ਹੈ, ਵੇਟ ਕਰ ਰਹੇ ਹੋ।
ਵੇਟ ਕਰ ਰਹੇ ਹਾਂ।
ਠੀਕ ਹੈ, ਐਕਸਪੀਰੀਅੰਸ ਠੀਕ ਰਿਹਾ?
ਹਾਂਜੀ, ਵਧੀਆ ਵਧੀਆ।
ਚਲੋ, ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਲੋਕ ਇਸ ਵੇਲੇ ਆਪਣਾ ਵਹੀਕਲ ਖਰੀਦ ਰਹੇ ਨੇ ਔਰ ਇਹ ਸਿਰਫ ਇਸ ਕਰਕੇ ਹੋਇਆ ਕਿ
ਕੱਲ ਆਉਣ, ਕੱਲ ਕਰਵਾ ਦਿਓ, ਹੁਣ ਮੇਰਾ ਕੰਮ ਕਰਵਾ ਦਿਓ ਕੱਲ। ਉਹ ਚੱਕ ਲਾਂਗਾ ਬਲੂ ਵਾਲੀ, ਠੀਕ ਹੈ?
ਮੇਰੇ ਕੋਲ ਹੈਗੀ ਹੈ,
ਹਾਂ, ਤੇ ਮੈਂ ਬੁਕਿੰਗ ਕਰਾ ਪ੍ਰਾਈਸ ਪੂਰਾ ਸਭ ਆਪਣੇ ਆਪ ਦੇਖ
28% GST ਤੋਂ 18% ਆ ਗਈ ਹੈ ਤੇ ਇਸ ਵੇਲੇ
ਮੈਂ
ਲਿਓ।
ਲੋਕ ਜਿਹੜੇ ਨੇ ਉਹ ਲਗਾਤਾਰ ਵਹੀਕਲ ਖਰੀਦ ਰਹੇ ਨੇ।
ਆਪੇ ਦੇ।
ਇਹ ਇਕੱਲੀ ਬੁਲਟ ਹੀ ਨਹੀਂ, ਜਿੰਨੇ ਵੀ ਵਹੀਕਲ ਤੁਸੀਂ ਖਰੀਦਣੇ ਆ, ਚਾਹੇ ਕਾਰਾਂ ਖਰੀਦਣੀਆਂ, ਸਾਰੀਆਂ ਕੰਪਨੀਆਂ ਨੇ ਰੇਟ ਜਿਹੜੇ ਡਾਊਨ ਕੀਤੇ ਆ, ਕਿਉਂਕਿ ਜੇ GST ਜਿਹੜੀ ਚੀਜ਼ ਤੇ ਵੱਖਰੀ ਲੱਗ ਕੇ ਆਉਂਦੀ ਸੀ, ਜੇ ਤੁਸੀਂ ਕਿਸੇ ਹੋਟਲ ਦੇ ਵਿੱਚ ਕਮਰਾ ਲੈਂਦੇ ਹੋ, ਉਹਦੇ ਤੇ ਤੁਹਾਨੂੰ ਵੱਖਰਾ GST ਜਿੱਥੇ ਇਨਕਲੂਡ ਹੁੰਦਾ, ਉਹ GST ਜਿੱਥੇ ਪਹਿਲਾਂ 18% ਸੀ, ਹੁਣ ਉਹ 5% ਹੋ ਗਿਆ। ਜੇਕਰ 28 ਸੀ ਤਾਂ ਉਹ 18 ਹੋ ਗਿਆ। ਜਿਹਦੇ ਵਿੱਚ ਐਕਸਟਰਾ GST ਜਿਹੜਾ ਸੀ ਉਹ ਐਡ ਹੁੰਦਾ ਸੀ, ਤਾਂ ਉਹ ਹੁਣ ਘਟਿਆ। ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਵੇਲੇ ਸਸਤੀਆਂ ਹੋਈਆਂ ਔਰ ਲੋਕ ਕਹਿ ਰਹੇ ਨੇ ਕਿ ਮਹਿੰਗਾਈ ਦੇ ਵਿੱਚ ਇਹ ਜਿਹੜਾ ਵੱਡਾ ਫਰਕ ਪਿਆ, ਉਹਨਾਂ ਨੂੰ ਇਸ ਦਾ ਲਾਭ ਮਿਲੇਗਾ।